ਇਹ ਜੀ ਅੱਜ ਦੀ ਡੇਟ ਦੀ ਸਾਡੀ ਸਭ ਤੋਂ ਜ਼ਿਆਦਾ ਡਿਮਾਂਡਿੰਗ ਲਗਾ ਲਓ, ਟ੍ਰੈਂਡਿੰਗ ਲਗਾ ਲਓ ਆਈਟਮ ਹੈ ਜੀ ਸਾਡੀ ਇਹ। ਜੀ ਬਿਲਕੁਲ ਡਿਫਰੈਂਟ ਚੀਜ਼ ਲੈ ਕੇ ਆਏ ਹਾਂ, ਡਾਇਰੈਕਟ ਕੰਟੇਨਰ ਉਤਰਿਆ ਜੀ ਆਪਣਾ ਚਾਈਨਾ ਤੋਂ। ਇਹ ਯੂਜੂਅਲੀ ਜੀ ਨਾਮ ਲਿਖ ਸਕਦੇ ਆ, ਕੋਈ ਕਾਰਟੂਨ ਦੀ ਫੋਟੋ ਬਣਵਾਉਣੀ ਹੈ, ਕੋਈ ਬੱਚਿਆਂ ਦੇ ਰੂਮ 'ਚ ਹੋਰ ਤਰੀਕੇ ਨਾਲ ਡਿਜ਼ਾਈਨ ਕਰਨਾ, ਉਹ ਸਾਰਾ ਕੁਝ ਪੋਸੀਬਲ ਹੈ, ਸਾਰਾ ਕੁਝ।
ਉਹ ਸਾਰਾ ਕੁਝ ਹੋ ਜੂਗਾ ਜੀ।
ਹੁਣ ਇਹਦੇ ਵਿੱਚ ਜਿਵੇਂ ਬਲੂਟੁੱਥ ਮਿਰਰ ਵੀ ਵਿੱਚ ਆ ਗਿਆ ਜੀ, ਇਹਦੇ ਨਾਲ ਆਪਾਂ ਗਾਣੇ ਸੁਣਨਾ ਚਾਹੀਏ, ਉਹ ਵੀ ਨਾਲ ਪੋਸੀਬਿਲਿਟੀ ਸਾਰੀ ਹੈ ਜੀ।
ਇਹਨਾਂ ਦੀ ਰੇਂਜ ਬਈ? ਜੀ ਜੀ,
ਦੇ ਆਪਣੇ ਮੰਦਿਰ ਦੇ ਵਿੱਚ ਰਿਕੁਆਇਰਮੈਂਟ, ਆਪਣੇ ਪੂਜਾ ਘਰ ਦੇ ਵਿੱਚ ਰਿਕੁਆਇਰਮੈਂਟ ਹੈ, ਉਹ ਸਾਈਜ਼ ਦੇ ਕੇ ਆਪਾਂ ਇਹਨਾਂ 'ਚ ਕੋਈ ਵੀ ਡਿਜ਼ਾਈਨ ਤਿਆਰ ਕਰਵਾ ਸਕਦੇ ਹਾਂ ਜੀ। ਆ ਵੀ ਚੀਜ਼ ਮੈਂ ਦਿਖਾਣਾ ਚਾਹੁੰਦਾ ਜੀ, ਪਲੀਜ਼।
ਠੀਕ ਹੈ ਜੀ।
ਇਹ ਜਿਵੇਂ ਸਲੂਨ ਵਾਸਤੇ ਕਨਸੈਪਟ ਬਣਾਏ ਹੋਏ ਨੇ ਜੀ ਸਾਡੇ ਇਹ।
ਦੋਸਤੋ, ਸ਼ੀਸ਼ਿਆਂ ਦੀ ਬਹੁਤ ਵੱਡੀ ਫੈਕਟਰੀ ਦੇ ਵਿੱਚ ਲੈ ਕੇ ਆਏ ਆ, ਜਿੱਥੇ ਜਿਹੋ ਜਿਹਾ ਤੁਸੀਂ ਸ਼ੀਸ਼ਾ ਸੋਚ ਲਿਆ, ਜਿਹੋ ਜਿਹਾ ਤੁਹਾਨੂੰ ਆਰਕੀਟੈਕਟ ਨੇ ਗਾਈਡ ਕਰਤਾ, ਬਾਈ ਹੋਰੀ ਉਹੀ ਚੀਜ਼ ਬਣਾ ਦਿੰਦੇ ਨੇ ਤੇ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੁੰਦੀ ਹੈਗੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆਪਣੇ ਪਹਿਲਾਂ ਫਰਮ ਦਾ ਨਾਮ ਤੇ ਲੋਕੇਸ਼ਨ ਦੱਸ ਦਈਏ ਜੀ।
ਸਾਡੀ ਫਰਮ ਦਾ ਨਾਮ ਜੀ ਡਿਜ਼ਾਈਨ ਕਰਾਫਟ ਹੈ ਜੀ, ਤੇ ਅਸੀਂ ਪਟਿਆਲਾ ਨਾਭਾ ਰੋਡ ਦੇ ਉੱਤੇ ਭਾਖੜਾ ਵਾਲੇ ਪੁਲ ਦੇ ਬਿਲਕੁਲ ਨਾਲ ਸਾਡੀ ਫੈਕਟਰੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਸਰ, ਸ਼ੁਰੂ ਕਰੀਏ ਸਟੈਂਡਿੰਗ ਜਿਹੜੇ ਗਲਾਸ ਆ ਗਏ ਜੀ।
ਸਟੈਂਡਿੰਗ ਮਿਰਰ ਇਹ ਜੀ ਅੱਜ ਦੀ ਡੇਟ ਦੀ ਸਾਡੀ ਸਭ ਤੋਂ ਜ਼ਿਆਦਾ ਡਿਮਾਂਡਿੰਗ ਲਗਾ ਲਓ, ਟ੍ਰੈਂਡਿੰਗ ਲਗਾ ਲਓ ਆਈਟਮ ਹੈ ਜੀ ਸਾਡੀ ਇਹ, ਜਿਹਦੇ 'ਚ ਅਸੀਂ ਬਹੁਤ ਸਾਰੇ ਕਲਰਸ ਦੀ ਵੈਰਾਈਟੀ ਹੈ ਜੀ, ਜਿਹੜੀ ਸ਼ਾਇਦ ਹੀ ਆਪਾਂ ਨੂੰ ਪੂਰੇ ਪੰਜਾਬ 'ਚ ਕੋਈ ਦੇ ਸਕੇ ਜੀ ਇੰਨੀ ਵੈਰਾਈਟੀ ਕਲਰਸ ਦੇ ਵਿੱਚ ਤਾਂ ਖਾਸ ਕਰਕੇ ਨਾਲ ਹੋ ਗਈ ਜੀ।
ਜੀ ਠੀਕ ਹੈ ਜੀ।
ਤੇ ਪ੍ਰਾਈਸ ਵੀ ਸਾਡੇ ਇੰਨੇ ਜੈਨੂਇਨ ਰੱਖੇ ਹੋਏ ਆ ਜੀ ਕਿ ਹੋਲਸੇਲ ਹੀ ਸਾਰੇ ਪ੍ਰਾਈਸ ਨੇ ਜੀ ਜੋ ਫੈਕਟਰੀ ਤੋਂ ਬਣ ਰਹੇ ਜੀ।
ਵੈਸੇ ਜਿਵੇਂ ਤੁਸੀਂ ਪੂਰੇ ਪੰਜਾਬ 'ਚ ਹੀ ਹੋਲਸੇਲ ਕਰਦੇ ਹੋ, ਭੇਜਦੇ ਹੋ ਜੀ, ਕੀ ਰੇਟ ਆ ਬਈ?
ਕਰਦੀ ਹੈ ਜੀ, ਬਿਲਕੁਲ ਜੀ।
ਹੁਣ ਬਹੁਤ ਸੋਹਣੇ ਸੋਹਣੇ ਸ਼ੀਸ਼ੇ ਬਣੇ ਹੋਏ ਨੇ, ਕਲਰ ਆਪਸ਼ਨ ਵੀ ਬਹੁਤ ਸਾਰੀਆਂ ਆ ਜਾਂਦੀਆਂ ਜੀ।
ਇਹਦੇ 'ਚ ਜੀ ਅਸੀਂ, ਹਾਂਜੀ, ਇਹਦੇ 'ਚ ਜਿਵੇਂ ਆਪਣੇ ਸਟੈਂਡਿੰਗ ਮਿਰਰ ਆ ਗਏ ਜੀ, ਜਿਹੜਾ ਪੰਜ ਫੁੱਟ ਬਾਈ ਦੋ ਫੁੱਟ ਦਾ ਆ ਗਿਆ, ਇਹਦਾ ਪ੍ਰਾਈਸ ਹੈ ਸਿੱਧਾ ਪੰਜ ਹਜ਼ਾਰ ਰੁਪਏ ਰੱਖਤਾ ਜੀ।
ਜੀ ਠੀਕ ਹੈ ਜੀ।
ਠੀਕ ਹੈ। ਜਿਹੜਾ ਇਸ ਤੋਂ ਵੱਡਾ ਸਾਈਜ਼ ਆ ਗਿਆ ਜੀ ਆਪਣਾ ਛੇ ਫੁੱਟ ਦਾ, ਠੀਕ ਹੈ, ਛੇ ਫੁੱਟ ਦਾ ਪ੍ਰਾਈਸ ਛੇ ਹਜ਼ਾਰ ਰੁਪਏ ਆ ਗਿਆ ਜੀ।
ਠੀਕ ਹੈ ਜੀ।
ਤੇ ਇਹਦੇ 'ਚ ਇੱਕ ਤੀਸਰਾ ਮਾਡਲ ਆ ਗਿਆ ਆਪਣਾ ਇਹ ਵਾਲਾ ਜੀ।
ਠੀਕ ਹੈ ਜੀ। ਜੀ
ਇਹ ਆਪਾਂ ਦੀਵਾਰ ਨਾਲ ਖੜਾ ਕੇ ਰੱਖਿਆ ਹੋਇਆ, ਪਿੱਛੇ ਸਟੈਂਡ ਨਹੀਂ ਹੈ ਜੀ ਇਸਦੇ। ਇਹ ਸਿਰਫ ਚਾਰ ਹਜ਼ਾਰ ਰੁਪਏ ਦਾ ਹੀ ਰਹਿ ਗਿਆ ਜੀ, ਹਜ਼ਾਰ ਰੁਪਏ ਸਟੈਂਡ ਦਾ ਇਸ ਤੋਂ ਲੈਸ ਹੋ ਗਿਆ ਜੀ।
ਠੀਕ ਹੈ ਜੇ ਹਜ਼ਾਰ ਸਟੈਂਡ ਦਾ ਜੀ।
ਹਾਂਜੀ,
ਆ ਜਿਵੇਂ ਇਹਦੇ ਵਿੱਚ ਵੱਡਾ ਆ ਗਿਆ ਕਿ ਇਹ ਵੀ ਬਈ ਸਾਈਜ਼ ਦੇ ਹਿਸਾਬ ਨਾਲ ਉਵੇਂ ਰਹੂਗਾ?
ਇਹ ਸਾਈਜ਼ ਦੇ ਹਿਸਾਬ ਨਾਲ ਜੀ ਸਿਰਫ ਇਸ ਕਰਕੇ ਲਗਾਇਆ ਹੋਇਆ ਜੀ ਵੀ ਆਪਾਂ ਕਸਟਮਾਈਜ਼ ਕਰਾ ਸਕਦੇ ਹਾਂ। ਇਸ ਤੋਂ ਵੱਡਾ ਤਿਆਰ ਕਰਾਉਣਾ, ਛੋਟਾ ਤਿਆਰ ਕਰਾਉਣਾ, ਆਪਣੀ ਮਰਜ਼ੀ ਹੈ ਜੀ।
ਠੀਕ
ਹੁਣ ਜਿਵੇਂ ਹੋਰ ਵੱਡਾ ਆ ਗਿਆ, ਸੱਤ ਹਜ਼ਾਰ ਰੁਪਏ ਦਾ ਆ ਗਿਆ ਜੀ।
ਠੀਕ ਹੈ ਜੀ।
ਹਾਂਜੀ
ਬਈ ਇੱਕ ਗੱਲ ਅੱਗੇ ਸਾਰੇ ਦਿਖਾਵਾਂਗੇ ਸ਼ੀਸ਼ੇ, ਤੁਹਾਡੇ ਗਲਾਸ ਦੇ ਵਿੱਚ ਲੱਗੇ ਆਮ ਦੇ ਵਿੱਚ ਚਿਹਰਾ ਬੜਾ ਸਾਫ਼ ਨਜ਼ਰ ਆਉਂਦਾ, ਵਿੰਗਾ ਟੇਢਾ ਜਾਂ ਉੱਚਾ ਨੀਵਾਂ ਕੱਦ ਦਾ ਫਰਕ ਨਹੀਂ, ਕੀ ਇਹ ਕੁਆਲਿਟੀ ਦਾ ਫਰਕ ਹੁੰਦਾ ਬਈ?
ਹਾਂਜੀ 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 ਹਾਂ, ਸਾਡੇ ਜਿੰਨੇ ਵੀ ਇਹ ਮਿਰਰਸ ਤੁਸੀਂ ਦੇਖ ਰਹੇ ਹੋ, ਇਹ ਸਾਰਿਆਂ ਦੇ ਵਿੱਚ ਸਾਡੇ ਜੀ ਇੰਡੀਅਨ ਜੈਨੂਇਨ ਕੁਆਲਿਟੀ ਦੇ ਮਿਰਰਸ ਪਏ ਹੋਏ ਨੇ, ਜਿਹੜੇ ਨਾ ਛੇਤੀ ਇਹਨਾਂ ਦੀ ਕੋਈ ਪਾਣੀ ਦੀ ਦਿੱਕਤ ਹੈ ਤੇ ਕਲੈਰਿਟੀ ਤਾਂ ਤੁਹਾਨੂੰ ਪਤਾ ਲੱਗ ਹੀ ਜਾਏਗੀ ਜੀ, ਜਿੰਨਾ ਆਪਾਂ ਦੇਖ ਰਹੇ ਹਾਂ ਇਹਨਾਂ ਦੇ ਵਿੱਚ ਜੀ।
ਠੀਕ ਹੈ ਜੀ। ਜੀ ਤੇ ਬਾਈ ਹੁਣ ਇੱਕ ਬਹੁਤ ਘੈਂਟ ਆਈਟਮ ਤੁਸੀਂ ਲੈ ਕੇ ਆਏ ਹੋ, ਜਿਹੜੀ ਕਿ ਖਾਸ ਕਰਕੇ ਅੱਜ ਕੱਲ੍ਹ ਜਿਹੜੇ ਭਰਾ ਚੰਗਾ ਰੁਪਈਆ ਲਾ ਰਿਹਾ ਕੋਠੀਆਂ ਤੇ, ਉਹਨਾਂ ਨੂੰ ਡਿਮਾਂਡ ਹੁੰਦੀ ਹੈ ਵੀ ਯਾਰ ਸਾਡੇ ਵੀ ਇਹੋ ਜਿਹੀ ਚੀਜ਼ ਕਲੌਕ ਟਾਈਪ ਆ ਗਏ ਜੇ ਕਹਿ ਦਈਏ।
ਹਾਂ ਹਾਂਜੀ ਬਿਲਕੁਲ ਜੀ।
ਜੀ
ਇਹ ਜੀ ਬਿਲਕੁਲ ਡਿਫਰੈਂਟ ਚੀਜ਼ ਲੈ ਕੇ ਆਏ ਆ, ਡਾਇਰੈਕਟ ਕੰਟੇਨਰ ਉਤਰਿਆ ਜੀ ਆਪਣਾ ਚਾਈਨਾ ਤੋਂ ਇਹ, ਠੀਕ ਹੈ।
ਜੀ
ਤੇ ਇਹਦੇ ਵਿੱਚ ਅਸੀਂ ਇਹ ਕਹਿ ਰਹੇ ਹਾਂ ਜੀ ਵੀ ਦੀਵਾਲੀ ਦੇ ਗਿਫਟ ਆਈਟਮ ਆਪਣੇ ਘਰ ਨੂੰ ਸਜਾਉਣ ਲਈ, ਪਲੱਸ ਕਲਰ ਆਪਸ਼ਨਸ ਜੋ ਤੁਹਾਡੀ ਵੈਨਿਟੀ ਦੇ ਨਾਲ, ਟੂਟੀ ਦੇ ਨਾਲ ਮੈਚ ਕਰਕੇ ਆਪਾਂ ਚੂਜ਼ ਕਰ ਸਕਦੇ ਹਾਂ ਜੀ। ਤੇ ਤੁਸੀਂ ਦੇਖ ਰਹੇ ਹੋ ਕਾਰਵਿੰਗ ਇਹਨਾਂ ਦੇ ਉੱਤੇ ਕਿੰਨੀ ਹੋਈ ਹੋਈ ਹੈ, ਬਟ ਪ੍ਰਾਈਸ ਇਹਨਾਂ ਦਾ ਸਿਰਫ ਇੱਕੀ ਸੌ ਰੁਪਏ ਹੈ ਜੀ। ਜਿਹੜਾ ਮਰਜ਼ੀ ਮਿਰਰ ਇਹਨਾਂ ਚੋਂ ਸਿਰਫ ਇੱਕੀ ਸੌ ਰੁਪਏ ਦਾ ਸਿਸਟਮ ਦੇ ਰਹੇ ਹਾਂ ਜੀ ਦੀਵਾਲੀ ਆਫਰ ਤੇ।
ਬਾਈ ਜੀ, ਜੇ ਮੈਂ ਇੱਕ ਕੋਠੀ ਲਈ ਕੋਈ ਬਿਲਡਰ ਚਾਹੁੰਦਾ ਜਾਂ ਕੋਈ ਮਕਾਨ ਮਾਲਕ ਸੋਚਦਾ ਵੀ ਯਾਰ ਅਸੀਂ ਪੰਜ ਛੇ ਸ਼ੀਸ਼ੇ ਲਾਉਣੇ ਇੱਕੋ ਰੰਗ ਦੇ, ਤਾਂ ਵੀ ਮਿਲ ਜਾਣਗੇ?
ਹਾਂਜੀ, ਜਿੰਨੇ ਮਰਜ਼ੀ ਸਰ, ਜਿੰਨੇ ਮਰਜ਼ੀ। ਮੈਂ ਪੰਜ ਸੌ ਸ਼ੀਸ਼ਾ ਚਾਹੀਦਾ ਇੱਕ ਨਾਲ ਦਾ ਜੀ, ਉਹ ਵੀ ਮਿਲ ਜਾਏਗਾ ਸਰ।
ਉਹ ਵੀ ਮਿਲ ਜੂ ਬਾਈ।
ਹਾਂਜੀ ਹਾਂ,
ਲਓ ਵੀ ਦੋਸਤੋ, ਹੁਣ ਅੱਗੇ ਆਉਣੇ ਆ, ਤੁਹਾਨੂੰ ਦਿਖਾਉਣੇ ਆ ਘੈਂਟ ਘੈਂਟ ਚੀਜ਼ਾਂ ਬਾਈ। ਇਹਨਾਂ ਦੇ ਟਾਈਮ ਵਗੈਰਾ ਵੀ ਚੱਲੀ ਜਾਂਦਾ
ਹਾਂਜੀ ਹਾਂ। ਹੁਣ ਜਿਵੇਂ ਆਪਣੇ ਇਹ ਵਾਲੇ ਮਿਰਰਸ ਆ ਗਏ ਜੀ, ਇਹ ਆਪਾਂ ਨੇ ਕਸਟਮਾਈਜ਼ ਕਰਕੇ ਲਗਾਏ ਹੋਏ, ਕਿਸੇ ਵਿੱਚ ਘੜੀ ਲਗਾਈ ਹੋਈ ਹੈ, ਕਿਸੇ 'ਚ ਕੱਲੀ ਲਾਈਟ ਲਗਾਈ ਹੋਈ ਹੈ, ਕਿਸੇ 'ਚ ਨਾਲ ਬਲੂਟੁੱਥ ਵੀ ਦਿੱਤਾ ਹੋਇਆ ਜੀ। ਇਹ ਸਾਰੀ ਚੀਜ਼ ਆਪਾਂ ਕਸਟਮਾਈਜ਼ ਤਿਆਰ ਕਰਦੇ ਹਾਂ, ਜਿਵੇਂ ਤੁਸੀਂ ਆਰਕੀਟੈਕਟ ਨੇ ਗਾਈਡ ਕੀਤਾ ਕਿ ਤੁਹਾਡਾ ਆਪਦੇ ਘਰ 'ਚ ਜੋ ਤੁਹਾਡਾ ਸਾਈਜ਼ ਹੈ, ਡਿਜ਼ਾਈਨ ਤੁਸੀਂ ਲਗਾਉਣਾ ਚਾਹੁੰਦੇ ਹੋ।
ਜੀ। ਮਤਲਬ ਜੇ ਮੈਨੂੰ ਕੋਈ ਐਂ ਲੱਗਦਾ ਵੀ ਯਾਰ ਮੈਂ ਇੱਥੇ ਕੋਈ ਚੀਜ਼ ਕਢਵਾਉਣੀ ਆ, ਚਾਹੇ ਕੋਈ ਆਪਣੇ ਬੱਚਿਆਂ ਦੀ ਫੋਟੋ ਲਵਾਉਣੀ ਜਾਂ ਕੁਝ ਵੀ ਲਾਉਣਾ, ਇੱਕ ਆਈਡੀਆ ਮੰਨ ਲਓ,
ਹਾਂ, ਆਪਾਂ ਯੂਜੂਅਲੀ ਜੀ ਨਾਮ ਲਿਖ ਸਕਦੇ ਹਾਂ, ਕੋਈ ਕਾਰਟੂਨ ਦੀ ਫੋਟੋ ਬਣਵਾਉਣੀ ਹੈ, ਕੋਈ ਬੱਚਿਆਂ ਦੇ ਰੂਮ 'ਚ ਹੋਰ ਤਰੀਕੇ ਨਾਲ ਡਿਜ਼ਾਈਨ ਕਰਨਾ, ਉਹ ਸਾਰਾ ਕੁਝ ਪੋਸੀਬਲ ਹੈ, ਸਾਰਾ ਕੁਝ ਪੋਸੀਬਲ ਹੈ ਜੀ।
ਉਹ ਸਾਰਾ ਕੁਝ ਹੋ ਜੂਗਾ ਜੀ। ਠੀਕ ਹੈ ਜੀ। ਇਹਨਾਂ ਦੀ ਰੇਂਜ ਬਾਈ
ਹੁਣ ਇਹਦੇ ਵਿੱਚ ਜਿਵੇਂ ਬਲੂਟੁੱਥ ਮਿਰਰ ਵੀ ਵਿੱਚ ਆ ਗਿਆ ਜੀ, ਇਹਦੇ ਨਾਲ ਆਪਾਂ ਗਾਣੇ ਸੁਣਨਾ ਚਾਹੀਏ, ਉਹ ਵੀ ਨਾਲ ਪੋਸੀਬਿਲਿਟੀ ਸਾਰੀ ਹੈ ਜੀ ਮਿਰਰ ਦੇ ਵਿੱਚ ਹੀ।
ਜੀ? ਜੀ, ਕੀ ਰੇਂਜ ਆ ਬਾਈ ਜੀ ਇਹਦੀ ਗੱਲ ਕਰੀਏ ਜੀ?
ਇਹ ਪੰਜ ਹਜ਼ਾਰ ਪੰਜ ਸੌ ਰੁਪਏ ਦਾ ਮਿਰਰ ਹੈ ਜੀ ਇਹ।
ਠੀਕ ਹੈ ਜੀ,
ਹਾਂਜੀ ਹਾਂ ਜੀ, ਸਾਰੇ ਫੀਚਰ ਵਿੱਚ ਨਾਲ ਲਾ ਕੇ ਆਪਾਂ ਦੇ ਰਹੇ ਹਾਂ ਜੀ।
ਠੀਕ ਹੈ ਜੀ।
ਹਾਂਜੀ,
ਹੁਣ ਬਾਈ ਆ ਜੀ ਇੱਧਰ ਨੂੰ ਜੀ। ਇਹ ਵਾਲੇ ਵੀ ਬਲੂਟੁੱਥ ਵਾਲੀ ਆ ਗਈ ਸਾਰੇ?
ਨਹੀਂ, ਇਹ ਸਾਰੇ ਸਿਰਫ ਲਾਈਟ ਵਾਲੇ ਮਿਰਰ ਹੈ ਜੀ। ਇਹ ਸਿਰਫ ਕਨਸੈਪਟ ਹੈ ਜੀ ਸਾਡੇ ਇਹ ਵੀ ਕੁਝ ਡਿਜ਼ਾਈਨ ਅਸੀਂ ਬਣਾ ਕੇ ਲਗਾਏ ਹੋਏ ਆ, ਬਾਕੀ ਆਪਾਂ ਡਿਜ਼ਾਈਨ ਚੋਂ ਬੁੱਕਸ ਚੋਂ ਪਸੰਦ ਕਰ ਸਕਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ,
ਇਹ ਕੁਝ ਸਾਡੇ ਰੈਗੂਲਰ ਚੱਲਣ ਵਾਲੇ ਡਿਜ਼ਾਈਨ ਨੇ ਜੀ,
ਠੀਕ ਹੈ ਜੀ। ਇਹਦਾ ਮਤਲਬ ਜਿਹੜੇ ਤੁਹਾਡੇ ਜੇ ਕਹਿ ਦਈਏ ਵੀ ਡੇਲੀ ਜਿਹੜੇ ਸੇਲ ਹੁੰਦੇ ਉਹਨਾਂ ਦੇ ਵਿੱਚੋਂ ਡਿਜ਼ਾਈਨ ਆ ਗਏ।
ਉਹਨਾਂ ਦੇ ਵਿੱਚੋਂ ਡਿਜ਼ਾਈਨ ਨੇ ਜੀ ਇਹ। ਇਹਨਾਂ ਸਾਡਾ ਸਿਰਫ ਦਿਖਾਉਣ ਦਾ ਪਰਪਸ ਇਹ ਹੈ ਵੀ ਆਪਾਂ ਬੜੇ ਸਾਈਜ਼ ਦੇ ਵਿੱਚ, ਛੋਟੇ ਸਾਈਜ਼ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਤਿਆਰ ਕਰ ਸਕਦੇ ਹਾਂ।
ਕਿਆ ਬਾਤ ਹੈ। ਮਤਲਬ ਬਈ ਆਹ ਮੋਲਡਿੰਗ ਅੰਦਰੋਂ ਜਿਵੇਂ ਕੀਤਾ ਹੋਇਆ ਅੰਦਰ ਬੜਾ ਇਹ ਮਤਲਬ ਇੱਥੇ।
ਹਾਂਜੀ, ਇਹ ਸਾਰਾ ਜੀ ਖੁਦ ਦੀ ਮੈਨੂਫੈਕਚਰਿੰਗ ਹੈ। ਇਸ ਤੋਂ ਬਾਅਦ ਤੁਹਾਨੂੰ ਨੀਚੇ ਲੈ ਕੇ ਚੱਲਾਂਗੇ, ਜਿੱਥੇ ਸਾਰੀ ਡਿਜ਼ਾਈਨਿੰਗ ਵੀ ਕੋਈ ਹੱਥ ਨਾਲ ਨਹੀਂ ਹੋ ਰਹੀ, ਸਾਰਾ ਲੇਜ਼ਰ ਨਾਲ ਚੀਜ਼ ਬਣ ਰਹੀ ਹੈ ਇਹ। ਉਹ ਲੇਜ਼ਰ ਮਸ਼ੀਨਾਂ ਤੁਹਾਨੂੰ ਨੀਚੇ ਦਿਖਾਵਾਂਗੇ ਜੀ ਆਪਾਂ।
ਠੀਕ ਹੈ ਜੀ, ਠੀਕ ਹੈ ਜੀ,
ਤੇ ਜਿਸ ਤਰ੍ਹਾਂ ਹੁਣ ਤੁਹਾਡੇ ਸਪੋਜ਼ ਕਰੋ ਪੰਜ ਫੁੱਟ ਦੀ ਵੈਨਿਟੀ ਹੈ ਜੀ, ਉਹਦੇ ਉੱਤੇ ਤੁਸੀਂ ਚਾਰ ਫੁੱਟ ਦਾ ਮਿਰਰ ਲਗਾਉਣਾ ਚਾਹੁੰਦੇ ਹੋ, ਉਹ ਇਸ ਤਰ੍ਹਾਂ ਦਾ ਬਣ ਸਕਦਾ ਜੀ। ਕੋਈ ਤੁਹਾਡੀ ਛੇ ਫੁੱਟ ਦੀ ਵੈਨਿਟੀ ਹੈ, ਉਹਦੇ ਉੱਤੇ ਪੰਜ ਫੁੱਟ ਦਾ ਮਿਰਰ ਲਗਾਉਣਾ ਚਾਹੁੰਦੇ ਹੋ, ਉਹ ਇਸ ਤਰ੍ਹਾਂ ਦਾ ਬਣ ਸਕਦਾ ਜੀ। ਇਹ ਸਾਰੇ ਕਨਸੈਪਟਸ ਨੇ ਜੀ ਸਾਡੇ, ਜੋ ਅਲੱਗ-ਅਲੱਗ ਆਪਾਂ ਜੋ ਆਪਣਾ ਮਨ ਕਰੇ ਉਹ ਚੀਜ਼ ਤਿਆਰ ਕਰਵਾ ਸਕਦੇ ਹਾਂ ਆਪਾਂ ਆਰਡਰ ਦੇ ਕੇ ਜੀ।
ਠੀਕ ਹੈ ਜੀ। ਜੀ ਬਾਈ ਜੀ, ਹੁਣ ਇੱਧਰ ਵੀ ਆ ਜੇ ਪੂਰੇ ਡਬਲ, ਮਤਲਬ ਵੀ ਫੁੱਲ ਲੌਬੀ ਕਵਰ ਕਰਨ ਵਾਲੇ ਗਲਾਸ ਵੀ ਨੇ। ਮਤਲਬ ਸਾਈਜ਼ ਬਾਈ ਪੂਰੀ ਕੰਧ ਦਾ ਲੈ ਲਈਏ ਚਾਹੇ ਤਾਂ ਵੀ ਮਿਲ ਜੂ।
ਹਾਂਜੀ ਹਾਂ ਹਾਂ ਹਾਂ, ਅਸੀਂ ਬਹੁਤ ਬੜੇ ਸਾਈਜ਼ ਤੱਕ ਬਣਾ ਦਿੰਦੇ ਹਾਂ ਜੀ।
ਕਿਆ ਬਾਤ,
ਇਹ ਛੇ ਫੀਟ ਬਾਈ ਛੇ ਫੀਟ ਦਾ ਰਾਊਂਡ ਮਿਰਰ ਹੈ ਜੀ ਇਹ। ਇਹ ਸ਼ਾਇਦ ਹੀ ਕੋਈ ਨੇੜੇ ਤੇੜੇ ਤਿਆਰ ਕਰ ਪਾਏ ਜੀ ਐਡਾ ਬੜਾ ਮਿਰਰ, ਜੇ ਆਪਾਂ ਨੂੰ ਕਿਸੇ ਦੀ ਰਿਕੁਆਇਰਮੈਂਟ ਆ ਜੇ ਜੀ।
ਕਿਆ ਬਾਤ, ਬਿਲਕੁਲ ਜੀ। ਤਿਆਰ ਵੀ ਤੇ ਮੈਨੂੰ ਦੇਖਣ ਨੂੰ ਵੀ ਨਹੀਂ ਮਿਲਿਆ ਜੀ। ਆਮ ਹੋਟਲਾਂ ਵਗੈਰਾ ਛੱਤ ਛੁੱਤ ਤੇ ਲੱਗੇ ਹੁੰਦੇ, ਉਹ ਵੀ ਪੀਸ ਲੱਗੇ ਹੁੰਦੇ ਆ, ਸਿੰਗ ਸਿੰਗਲ ਮੇਰੇ ਹਿਸਾਬ ਨਾਲ ਇੰਨਾ ਬਹੁਤ ਘੱਟ ਦੇਖਣ ਨੂੰ ਮਿਲਿਆ ਜੀ।
ਉਹ ਪੀਸ ਹੁੰਦੇ ਨੇ ਜੀ ਛੇ ਫੁੱਟ ਬਾਈ ਛੇ ਫੁੱਟ ਦਾ। ਹਾਂਜੀ ਹਾਂ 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 ਹਾਂਜੀ,
ਤੇ ਇਹ ਇਹਦਾ ਕੀ ਰੇਟ ਹੈ ਜੀ ਬਾਈ ਜੀ?
ਇਹ ਪੰਦਰਾਂ ਹਜ਼ਾਰ ਰੁਪਏ ਦਾ ਮਿਰਰ ਹੈ ਜੀ ਇਹ ਵਾਲਾ।
ਠੀਕ ਹੈ ਜੀ, ਜੀ
ਹਾਂਜੀ ਹਾਂ। ਤੇ ਇਸ ਤੋਂ ਇਲਾਵਾ ਜੀ ਫੇਰ ਅੱਗੇ ਸਾਡੇ ਕੋਲ ਜਿਵੇਂ ਮੈਟਲ ਫਰੇਮ ਦੇ ਕਨਸੈਪਟ ਆ ਗਏ, ਜਿਵੇਂ ਇਸ 'ਚ ਵੀ ਤੁਸੀਂ ਦੇਖ ਰਹੇ ਹੋ ਆ ਬਾਹਰ ਇਹ ਸਾਰਾ ਬਲੈਕ ਮੈਟਲ ਦਾ ਫਰੇਮ ਚੜਿਆ ਹੋਇਆ ਜੀ ਇਹਦੇ ਉੱਤੇ।
ਠੀਕ ਹੈ ਜੀ, ਠੀਕ ਹੈ ਜੀ,
ਇਹ ਸੇਮ ਬਲੈਕ ਮੈਟਲ ਦਾ ਇਸ ਤੇ ਆ ਗਿਆ ਜੀ, ਠੀਕ ਹੈ।
ਜੀ
ਬਲੈਕ ਮੈਟਲ ਆ ਗਿਆ, ਗੋਲਡਨ ਆ ਗਿਆ, ਰੋਜ਼ ਗੋਲਡ ਆ ਗਿਆ, ਗੋਲਡ, ਸਿਲਵਰ, ਕਾਪਰ, ਬਹੁਤ ਸਾਰੇ ਕਲਰ ਸਾਡੇ ਕੋਲ ਮੈਟਲ ਫਰੇਮਸ 'ਤੇ ਅਵੇਲੇਬਲ ਹੈ ਜੀ, ਜਿਨ੍ਹਾਂ ਦੇ ਵਿੱਚ ਅਗੇਨ ਆਪਾਂ ਜੀ ਆਪਣਾ ਸਾਈਜ਼ ਆਪਣੀ ਲੋਕੇਸ਼ਨ ਦੇ ਹਿਸਾਬ ਨਾਲ, ਡਰੈਸਿੰਗ ਦੇ ਸਾਈਜ਼ ਦੇ ਹਿਸਾਬ ਨਾਲ ਆਪਾਂ ਤਿਆਰ ਕਰਾ ਸਕਦੇ ਹਾਂ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਇੱਕ ਹੋਰ ਬੜੀ ਵੱਡੀ ਗੱਲ ਹੈ ਜੀ ਇਹਨਾਂ ਦੇ ਵਿੱਚ ਆਪਣੇ ਲਈ ਕਿ ਆਪਾਂ ਨਾਰਮਲ ਘਰਾਂ ਦੇ ਵਿੱਚ ਪਿੱਛੇ ਦੀਵਾਰ ਤੇ ਬੋਰਡ ਲਗਾਉਂਦੇ ਹਾਂ ਪਹਿਲਾਂ ਜੀ, ਸ਼ੀਸ਼ਾ ਲਗਾਉਣ ਪਿੱਛੇ, ਫਿਰ ਉਹਦੇ ਉੱਤੇ ਸ਼ੀਸ਼ਾ ਪੇਸਟ ਕਰਦੇ ਹਾਂ, ਉਹਦੇ ਸਾਈਜ਼ 'ਤੇ ਫਰਕ ਆ ਜਾਂਦਾ ਹੈ।
ਜੀ। ਜੀ।
ਇਹਨਾਂ ਨੂੰ ਕੋਈ ਲੋੜ ਨਹੀਂ ਹੈ ਜੀ ਕਿਸੇ ਤਰ੍ਹਾਂ ਦੀ। ਇਹ ਸਿੱਧਾ ਆਪਾਂ ਮਿਰਰ ਆਪਣਾ ਸਾਈਜ਼ ਦੇ ਕੇ ਤਿਆਰ ਕਰਾਇਆ, ਸਿੱਧਾ ਜਾ ਕੇ ਦੀਵਾਰ ਦੇ ਉੱਤੇ ਇਹਨਾਂ ਨੂੰ ਹੈਂਗ ਕਰਤਾ ਜੀ। ਤੇ ਹਾਂ ਹਾਂ, ਦੋ ਪੇਜ ਲਾ ਕੇ ਮਿਰਰ ਹੈਂਗ ਹੋ ਜਾਂਦਾ ਜੀ, ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਇਹਨਾਂ ਨੂੰ ਜੀ।
ਠੀਕ ਹੈ ਜੀ, ਮਤਲਬ ਮੇਖ ਲਾ ਕੇ ਜਾਂ ਕੋਈ ਵੀ ਲਾ ਕੇ।
ਕੋਈ ਦੀਵਾਰ ਤੇ ਬੋਰਡ ਲਗਾਉਣ ਦੀ ਲੋੜ ਨਹੀਂ।
ਠੀਕ ਹੈ ਜੀ।
ਕਦੀ ਆਪਾਂ ਕਿਤੇ ਹੋਰ ਸ਼ਿਫਟ ਕਰਨਾ ਤਾਂ ਈਜ਼ੀਲੀ ਇਹਨੂੰ ਉਤਾਰੋ ਤੇ ਕਿਤੇ ਮਰਜ਼ੀ ਲੈ ਜਾਓ ਜੀ।
ਠੀਕ ਹੈ ਜੀ। ਉਹ ਉੱਪਰ ਵਾਲਿਆਂ ਦਾ ਬਾਈ ਰੇਟ ਇੱਕ ਅੱਧੇ ਦਾ ਦੱਸ ਦਈਏ, ਕਿਉਂਕਿ ਕਈ ਵਾਰ ਕਸਟਮਰ ਕਨਫਿਊਜ਼ ਹੋ ਜਾਂਦਾ।
ਆ ਉਹ ਸਾਰੇ ਇੱਕੋ ਰੇਟ ਦੀ ਚੀਜ਼ ਹੈ ਜੀ, ਸਾਰੇ ਦੇ ਸਾਰੇ ਤਿੰਨ ਹਜ਼ਾਰ ਰੁਪਏ ਦੇ ਮਿਰਰ ਨੇ ਜੀ ਉਹ ਵਾਲੇ।
ਠੀਕ ਹੈ ਜੀ, ਕਿਆ ਬਾਤ ਹੈ ਜੀ।
ਹਾਂਜੀ ਹਾਂ
ਲਓ ਵੀ ਦੋਸਤੋ, ਵੈਰਾਈਟੀ ਬਾਈ ਉਹਨਾਂ ਕੋਲੇ ਵਾਧੂ ਪਈ ਆ, ਤੁਸੀਂ ਚੀਜ਼ ਲੈਣੀ ਆ ਤਾਂ ਇੱਕ ਵਾਰ ਹੁਣ ਸਟਾਕ ਵੀ ਦਿਖਾ ਦਈਏ ਬਾਈ, ਜਿਹੜਾ ਵੀ ਮਾਡਲ ਮੰਗ ਲਿਆ ਉਹ ਸਟਾਕ ਸਾਰੇ ਦਾ।
ਹਾਂ, ਸਾਰਾ ਕੁਝ ਸਾਡੇ ਕੋਲ ਅਵੇਲੇਬਲ ਹੁੰਦਾ ਜੀ ਇਨ ਸਟਾਕ। ਬਾਕੀ ਜੀ ਮੈਨੂਫੈਕਚਰਿੰਗ ਵੀ ਆਪਣੀ ਹੋਇਆ ਜੀ, ਤੇ ਕੋਈ ਮਰਜ਼ੀ ਤੁਸੀਂ ਡਿਜ਼ਾਈਨ ਕਸਟਮਾਈਜ਼ ਕਰਾਉਣਾ ਹੋਏ, ਉਹ ਤਿੰਨ ਤੋਂ ਚਾਰ ਦਿਨ ਲੱਗਦੇ, ਅਸੀਂ ਬਣਾ ਕੇ ਦੇ ਦਿੰਦੇ ਹਾਂ।
ਠੀਕ ਹੈ ਜੀ। ਜੀ। ਆਹ ਵੀ ਹਾਰਸ ਵਾਲਾ ਬਣਿਆ ਹੋਇਆ ਹੈਗਾ, ਇਸ ਤਰੀਕੇ ਨਾਲ ਕੋਈ ਵੀ ਡਿਜ਼ਾਈਨ ਆਪਾਂ ਆਪਦੇ ਹਿਸਾਬ।
ਹਾਂਜੀ ਹਾਂ, ਇਹ ਵੀ ਸਿਰਫ ਦਿਖਾਉਣ ਲਈ ਹੋਇਆ ਬਣਾਇਆ ਹੋਇਆ ਜੀ ਕਿ ਆਪਾਂ ਕੋਈ ਆਪਣਾ ਲੋਗੋ ਤਿਆਰ ਕਰਾਉਣਾ ਹੋਵੇ, ਕਿਸੇ ਨੇ ਆਪਣੇ ਆਫਿਸ 'ਚ ਆਪਣੇ ਪਿੱਛੇ ਕੋਈ ਲਗਾਉਣਾ ਹੋਵੇ ਸ਼ੀਸ਼ਾ ਡਿਜ਼ਾਈਨ ਵਾਲਾ ਤਿਆਰ ਕਰਕੇ, ਤਾਂ ਉਹ ਵੀ ਇਸ ਤਰ੍ਹਾਂ ਦੀ ਅਸੀਂ ਚੀਜ਼ ਬਣਾ ਕੇ ਲਗਾ ਦਿੰਦੇ ਹਾਂ ਜੀ।
ਜੀ।
ਇੱਕ ਆ ਵੀ ਚੀਜ਼ ਮੈਂ ਦਿਖਾਉਣਾ ਚਾਹੁੰਦਾ ਜੀ, ਪਲੀਜ਼।
ਠੀਕ ਹੈ ਜੀ।
ਇਹ ਜਿਵੇਂ ਸਲੂਨ ਵਾਸਤੇ ਕਨਸੈਪਟ ਬਣਾਏ ਹੋਏ ਨੇ ਜੀ ਸਾਡੇ ਇਹ।
ਠੀਕ ਹੈ ਜੀ।
ਇਹਦੇ ਵਿੱਚ ਜਿਸ ਤਰ੍ਹਾਂ ਜੀ ਕਿ ਆਪਣੇ ਕੋਲ ਸਲੂਨ ਦੇ ਵਿੱਚ ਆਪਾਂ ਸੈਂਟਰ 'ਚ ਇੱਕ ਸ਼ੀਸ਼ਾ ਲਗਾਉਣਾ ਚਾਹੁੰਦੇ ਹਾਂ, ਤਾਂ ਬਿਲਕੁਲ ਛੱਤ ਦੇ ਨਾਲ ਤੇ ਜ਼ਮੀਨ ਦੇ ਨਾਲ ਇਹਨੂੰ ਬਿਨਾਂ ਕਿਸੇ ਦੀਵਾਰ ਦੀ ਸਪੋਰਟ ਤੋਂ ਆਪਾਂ ਖੜਾ ਕਰਤਾ ਜੀ।
ਬਿਲਕੁਲ ਜੀ। ਕਨੈਕਟ
ਇਹਨੂੰ ਅੱਗੇ ਪਿੱਛੇ ਆਪਾਂ ਦੋ ਵੀ ਲਗਾ ਸਕਦੇ ਹਾਂ ਤੇ ਬਹੁਤ ਘੱਟ ਰੇਂਜ ਦੇ ਵਿੱਚ ਇਸ ਤਰ੍ਹਾਂ ਦੇ ਸਲੂਨਸ 'ਚ ਵੀ ਤਿਆਰ ਕਰ ਸਕਦੇ ਹਾਂ।
ਅੱਗੇ ਨੂੰ ਫਲੈਕਸੀਕਲ ਵੀ ਬਣਾ ਸਕਦੇ ਨਾ ਬਈ, ਜਿੱਧਰ ਮਰਜ਼ੀ ਘੁਮਾ ਲਈਏ ਚਾਹੇ।
ਇਹ ਇਸ ਤਰ੍ਹਾਂ ਹੀ ਹੈ ਜੀ, ਇਹ ਇਹਦੇ ਦੇ ਬੈਕ ਸਾਈਡ ਤੇ ਲੱਗਿਆ ਹੋਇਆ, ਜੇ ਇਕੱਲਾ ਹੋਏ ਤਾਂ ਚਾਰੇ ਪਾਸੇ ਘੁੰਮ ਜਾਏਗਾ ਜੀ ਇਹ।
ਠੀਕ ਹੈ ਜੀ। ਠੀਕ, ਕਿਆ ਬਾਤ ਹੈ ਜੀ। ਇਹ ਵੀ ਇੱਕ ਕਨਸੈਪਟ ਵਧੀਆ ਹੈ ਨਾ ਬਈ, ਕਿਸੇ ਕੋਲ ਸਪੇਸ ਘੱਟ ਹੁੰਦੀ ਆ।
ਹਾਂਜੀ ਹਾਂ ਹਾਂਜੀ ਹਾਂ ਹਾਂ, ਸਪੇਸ ਘੱਟ ਹੋਏ, ਜਿਹਨੇ ਵੀ ਬਿਨਾਂ ਦੀਵਾਰ ਤੋਂ ਲੋੜ ਹੈ, ਸੈਂਟਰ 'ਚ ਖੜਾ ਕਰਨਾ ਚਾਹੁੰਦੇ ਆ ਫਿਕਸ ਮਿਰਰ ਜੀ, ਤਾਂ ਉਸ ਤਰ੍ਹਾਂ ਨਾਲ ਵੀ ਬਣ ਜਾਂਦੇ ਆ ਜੀ ਆਪਣੇ ਕੋਲ ਮਿਰਰਸ।
ਜੀ। ਠੀਕ ਹੈ ਜੀ। ਬਾਈ ਫੈਕਟਰੀ ਦੇ ਥੱਲੇ ਵੀ ਚੱਲਾਂਗੇ, ਗੱਲਬਾਤ ਕਰਾਂ।
ਹਾਂਜੀ
ਉਸ ਤੋਂ ਪਹਿਲਾਂ ਜੇ ਗੱਲ ਕਰੀਏ ਧਾਰਮਿਕ, ਕਿਉਂਕਿ ਬਹੁਤ ਸਾਰੇ ਘਰਾਂ ਦੇ ਵਿੱਚ ਪੂਜਾ ਰੂਮ ਬਣਦੇ ਨੇ, ਮੰਦਿਰ ਬਣਦੇ ਨੇ, ਤੇ ਉੱਥੇ ਸ਼ੌਂਕ ਹੁੰਦਾ ਵੀ ਅਸੀਂ ਕੋਈ ਚੀਜ਼ ਲਾਈਏ ਜਿਹੜੀ ਸਦਾਬਹਾਰ ਵੀ ਰਹੇ ਤੇ ਚਮਕ ਵੀ ਰੱਖੇ।
ਹਾਂ, ਬਿਲਕੁਲ ਜੀ, ਬਿਲਕੁਲ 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 ਬਿਲਕੁਲ। ਹਾਂਜੀ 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 ਹਾਂਜੀ, ਇਹ ਅਗੇਨ ਦੀ ਫੇਰ ਗੱਲ ਆ ਜਾਂਦੀ ਹੈ ਜੀ ਵੀ ਆਪਾਂ ਬਹੁਤ ਸਾਰੇ ਡਿਜ਼ਾਈਨ ਸਾਡੇ ਕੋਲ ਹੈਗੇ ਨੇ ਜੀ, ਜਿਨ੍ਹਾਂ ਨੂੰ ਆਪਾਂ ਤਿਆਰ ਕਰਵਾ ਸਕਦੇ ਹਾਂ ਅਗੇਨ ਆਪਣੇ ਸਾਈਜ਼ ਦੇ ਵਿੱਚ ਜੀ।
ਜੀ। ਜੀ।
ਜਿਸ ਤਰ੍ਹਾਂ ਦੇ ਆਪਣੇ ਮੰਦਿਰ ਦੇ ਵਿੱਚ ਰਿਕੁਆਇਰਮੈਂਟ, ਆਪਣੇ ਪੂਜਾ ਘਰ ਦੇ ਵਿੱਚ ਰਿਕੁਆਇਰਮੈਂਟ ਹੈ, ਉਹ ਸਾਈਜ਼ ਦੇ ਕੇ ਆਪਾਂ ਇਹਨਾਂ 'ਚੋਂ ਕੋਈ ਵੀ ਡਿਜ਼ਾਈਨ ਤਿਆਰ ਕਰਵਾ ਸਕਦੇ ਹਾਂ ਜੀ।
ਜੀ। ਠੀਕ ਹੈ ਜੀ। ਤੇ ਬਈ ਉਹ ਡਿਜ਼ਾਈਨਰ ਆ ਗਏ ਜੀ, ਇਹ ਵਾਲੇ ਜੇ ਗੱਲ ਕਰੀਏ ਜੀ, ਵਿੱਚ ਕਲੌਕ ਵੀ ਆ ਗਏ ਜੀ।
ਹਾਂਜੀ ਹਾਂਜੀ ਹਾਂ, ਇਹਨਾਂ ਨੂੰ ਜੀ ਬੇਸਿਕਲੀ ਵੈਸੇ ਫੋਇਰ ਏਰੀਆ ਲਈ ਜਾਂ ਡੈਕੋਰੇਟਿਵ ਪਰਪਸ ਲਈ ਯੂਜ਼ ਕੀਤਾ ਜਾਂਦਾ ਹੈ ਜੀ। ਇਹ ਆਪਾਂ ਕਿਤੇ ਡਰਾਇੰਗ ਰੂਮ ਨੂੰ ਡੈਕੋਰੇਟ ਕਰਨਾ, ਕਿਸੇ ਵਾਲ ਨੂੰ ਹਾਈਲਾਈਟ ਕਰਨਾ, ਉਹਦੇ ਉੱਤੇ ਆਪਾਂ ਇਹਨਾਂ ਨੂੰ ਇਸ ਤਰੀਕੇ ਦੇ ਮਿਰਰਸ ਨੂੰ ਲਗਾ ਕੇ ਆਪਾਂ ਡੈਕੋਰੇਟ ਕਰ ਸਕਦੇ ਹਾਂ ਜੀ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਹਾਂ
ਤੇ ਚੱਲੀਏ ਬਾਈ ਜੀ, ਕਿਵੇਂ ਬਣਦੇ ਸ਼ੀਸ਼ੇ ਇਹ ਦਿਖਾਈਏ ਜੀ ਫੈਕਟਰੀ ਦੇ ਵਿੱਚ।
ਹਾਂ, ਆ ਜਾਓ, ਨੀਚੇ ਚੱਲਦੇ ਹਾਂ ਜੀ ਆਪਾਂ।
ਜੀ ਆ ਜਾਓ।
ਆਪਾਂ ਐਡਰੈਸ ਦੁਬਾਰਾ ਦੱਸ ਦਈਏ ਆਪਣੀ ਲੋਕੇਸ਼ਨ ਤੇ ਮੋਬਾਈਲ ਨੰਬਰ।
ਹਾਂਜੀ, ਅਸੀਂ ਜੀ ਪਟਿਆਲਾ ਨਾਭਾ ਰੋਡ ਦੇ ਉੱਤੇ ਜੀ ਡਿਜ਼ਾਈਨ ਕਰਾਫਟ ਦੇ ਨਾਮ ਤੇ ਫੈਕਟਰੀ ਹੈ ਸਾਡੀ ਜੀ। ਇਹ ਨਾਭਾ ਰੋਡ ਦੇ ਉੱਤੇ ਭਾਖੜਾ ਵਾਲੇ ਪੁਲ ਦੇ ਬਿਲਕੁਲ ਨਾਲ।
ਜੀ। ਤੇ ਲਓ ਵੀ ਦੋਸਤੋ, ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ, ਤੁਸੀਂ ਕਾਲ ਕਰਕੇ ਵੀਰ ਉਹਨਾਂ ਕੋਲ ਵੇਟ ਕਰ ਸਕਦੇ ਹੋ। ਆਪਣੇ ਮਨਪਸੰਦ ਦਾ ਗਲਾਸ ਇਹਨਾਂ ਦੀ ਇਨ ਹਾਊਸ ਫੈਕਟਰੀ ਦੇ ਵਿੱਚ ਬਣਦਾ ਹੈਗਾ ਤੇ ਇੱਥੋਂ ਖਰੀਦ ਸਕਦੇ ਹੋ। ਧੰਨਵਾਦ ਦੋਸਤੋ।
Thank.